ਆਪਾਂ ਇਹ ਟਰੈਕਟਰ ਬਾਈ ਸੇਲ ਕਰਕੇ ਆਪਾਂ ਲਿਆਉਣਾ 4x4 tractor, ਠੀਕ ਹੈ। ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹੈ। ਤੇ ਸਵਾਗਤ ਆ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ Sarpanch farmer। ਅੱਜ ਬਈ ਮਿੱਤਰੋ ਆਪਾਂ ਟਰੈਕਟਰ ਲੈ ਕੇ ਆਏ johndeere 5310। ਇਹ ਮਿੱਤਰੋ ਮੇਰਾ ਆਪ ਦਾ ਟਰੈਕਟਰ ਹੈਗਾ, CRD model ਹੈਗਾ। ਇਹਦੀ ਸਾਰੀ ਜਾਣਕਾਰੀ ਦਿੰਨਾ ਮੈਂ, ਧਿਆਨ ਨਾਲ ਸੁਣਿਓ। CRD model ਹੈ ਬਈ ਇਹ, 2024 ਦਾ ਮਾਡਲ ਹੈ। 2024 ਦਾ 23 ਦੇ ਲਾਸਟ ਮਹੀਨੇ ਚ ਕਢਾਇਆ ਆਪਾਂ ਤੇ 24 ਦਾ ਇਹ ਮਾਡਲ ਆ, ਕਾਪੀ ਤੇ 24 ਦਾ ਨੰਬਰ ਹੈ ਇਹਦਾ ਸਾਰਾ ਕੁਝ। ਤੇ ਗੇਅਰ ਪ੍ਰੋ ਹੈ ਇਹ ਮਿੱਤਰੋ, ਹੈਪੀ ਦਿਖਾ ਦੇ ਇੱਧਰ ਆ ਕੇ। ਗੇਅਰ ਪ੍ਰੋ ਆ ਬਈ ਇਹ, ਚਾਰ ਸਪੀਡਾਂ 'ਚ ਆ ਗਿਆ, ਚਾਰ ਸਪੀਡਾਂ 'ਚ ਆ ਗਿਆ ਇਹ। ਤੇ ਤਿੰਨ ਇਹਦੇ ਬਾਈ ਗੇਅਰ ਹੁੰਦੇ ਆ ਉਧਰ। ਡਬਲ PTO ਆ ਇਹ, ਰਿਵਰਸ PTO ਨਹੀਂ ਆਉਂਦਾ ਇਹ। PTO 540 ਤੇ 540E। ਇੱਧਰ ਮਗਰ ਆ ਜਾਓ ਬਾਈ, ਕਿਤੋਂ ਮਗਰਾੜ ਨਹੀਂ ਕੁਝ ਹੋਇਆ, ਕਿਤੋਂ ਰੰਗ ਨਹੀਂ ਲਿਆ ਕੋਈ। 24 ਮਾਡਲ ਬਿਲਕੁਲ ਨਵਾਂ ਟਰੈਕਟਰ ਹੈ, ਜਿਵੇਂ ਸ਼ੋਰੂਮ 'ਚ ਤੁਸੀਂ ਲੈ ਲਿਆ ਯਾਰ, ਉਹ ਚੀਜ਼ ਹੈ। ਤੁਹਾਡਾ ਇਸ ਟਰੈਕਟਰ ਦੇ ਮਗਰ ਆਪਾਂ ਸਾਲ ਚੱਲਿਆ ਟਰੈਕਟਰ, ਲੱਖ ਸਵਾ ਲੱਖ ਰੁਪਏ ਦਾ ਤੁਹਾਡਾ ਫਾਇਦਾ ਕਰ ਦਿਆਂਗੇ, ਠੀਕ ਹੈ। ਅੱਗੇ ਗੱਲ ਆ ਜਾਓ ਇੱਧਰ ਬਾਈ, ਹਿੱਸਾ ਦੇਖ ਲਓ, ਹੈਪੀ ਨੇੜੇ ਕਰਕੇ ਦਿਖਾ ਦੇ ਵੀ ਸਾਰੀ ਚੀਜ਼ ਕੱਲੀ ਕੱਲੀ ਦਿਖ ਜੇ। ਰਿਮ ਦੇਖ ਲਓ, ਕਿਤੋਂ ਕੋਈ ਰੰਗ ਨਹੀਂ ਲਿਆ, ਕਿਤੋਂ ਕੋਈ ਡੈਂਟਿੰਗ ਪੇਂਟਿੰਗ ਕੁਛ ਨਹੀਂ ਕਰੀ ਆਪਾਂ। ਕਿਸੇ ਕੋਈ ਵਪਾਰੀ ਕੋਲੇ ਟਰੈਕਟਰ ਨਹੀਂ ਖੜਾ ਇਹ, ਆਪਣਾ ਆਪ ਦਾ ਮੇਰਾ ਟਰੈਕਟਰ ਹੈ ਬਈ ਇਹ, ਠੀਕ ਹੈ, ਡੈਡੀ ਦੇ ਨਾਮ ਹੈਗਾ। ਸਾਰੇ ਮਗਰਾੜ ਦੇ, ਟੈਂਕੀ ਦੇਖ ਲਓ, ਐਨ ਜਮਾ ਕਾਲੇ ਰੰਗ ਦੀ ਟੈਂਕੀ। ਤੇ ਇੱਧਰ ਬਈ ਇੰਡੀਕੇਟਰ ਲਾਈਟਾਂ ਲੂਟਾਂ ਸਾਰੀਆਂ ਵਰਕਿੰਗ ਆ, ਕੋਈ ਐ ਨਹੀਂਗਾ ਕੋਈ ਲਾਈਟ ਖਰਾਬ ਹੋਊਗੀ ਜਾਂ ਕੁਝ ਹੋਰ ਹੋਊਗਾ, ਠੀਕ ਹੈ। ਹੈਪੀ ਇੱਧਰ ਆ ਜਾ, ਇੱਧਰ ਆਹ ਰਿਮ ਦੇਖ ਲਓ ਬਈ, ਆਹ ਕੰਪਨੀ ਦਾ ਹੀ ਸੀਗਾ ਕੁਝ, ਪਤਾ ਨਹੀਂ ਕੀ ਚੀਜ਼ ਹੈ ਇਹ। ਆਹ ਰਿਮ ਦੇਖ ਲਓ, ਜਮਾ ਐਨ ਸਾਫ਼ ਪੂਰਾ ਕਲੀਅਰ। ਤੇ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਐਨ ਕਾਲੇ ਡੰਜ ਟਾਇਰ ਹੈਗੇ ਬਈ। ਚੱਲਿਆ ਬਈ ਇਹ ਹੈਗਾ 1000 1200 ਘੰਟੇ ਟਰੈਕਟਰ ਚੱਲਿਆ ਹੋਇਆ ਹੈਗਾ ਟਰੈਕਟਰ। ਇਹਦੇ ਹੈਪੀ ਦੇ ਆਹ ਕੰਡੀਸ਼ਨ ਦਿਖਾ ਦੇ ਟਾਇਰਾਂ ਦੀ। ਟਾਇਰ ਮੈਨੂੰ ਲੱਗਦਾ ਬਈ ਜ਼ਿਆਦੇ ਤਾਂ ਮੈਨੂੰ ਆਈਡੀਆ ਮੰਨ ਲਓ ਹੈ ਨਹੀਂ ਪੈਸਿਆਂ ਪੂਸਿਆਂ ਦਾ, ਪਰ ਮੰਨ ਲਓ ਵੀ 80 ਤੋਂ 90 ਪੈਸੇ 100% ਟਾਇਰ ਹੈਗੇ ਆ ਇਹ। ਮੂਹਰਲੇ ਟਾਇਰ ਵੀ ਆ ਗਏ ਬਈ, ਦੇਖ ਲਓ, ਬਿਲਕੁਲ ਇਹ ਵੀ ਨਵੇਂ ਟਾਇਰ ਹੀ ਹੈ, ਕਿਉਂਕਿ ਸਾਲ 'ਚ ਯਾਰ 1000 1200 ਘੰਟਾ ਜੇ ਟਰੈਕਟਰ ਚੱਲਿਆ ਹੈਗਾ ਤੇ ਕੋਈ ਜ਼ਿਆਦਾ ਖਾਸ ਨਹੀਂ ਹੁੰਦਾ, ਠੀਕ ਹੈ। ਤੇ ਬਾਕੀ ਇੱਧਰ ਦਿਖਾ ਦੇ ਹੈਪੀ, ਇੱਧਰ ਲਿਆ, ਨੇੜੇ ਲਿਆ, ਇੱਕ ਮਿੰਟ ਮੈਨੂੰ ਫੜਾ ਫੋਨ। ਆਹ ਚੀਜ਼ਾਂ ਯਾਰ 24 ਮਾਡਲ 'ਚ CRD tractor ਦੇ ਵਿੱਚ ਆਹ ਦੇਖ ਲਓ, ਕਾਰ ਵਾਲਾ ਸਾਰਾ ਸਿਸਟਮ ਹੈ ਇਹਦੇ 'ਚ। ਫੋਨ ਚਾਰਜ ਲਾ ਲਓ, ਦੋ ਫੋਨ ਚਾਰਜ ਲੱਗ ਜਾਣਗੇ ਇੱਧਰ ਬਈ। ਇਹ ਮੰਨ ਲਓ ਵੀ 57 HP ਬਾਈ ਇਹ ਕਾਪੀ ਤੇ ਹੈ। 57 HP ਤੇ ਕਰਨਾ ਤਾਂ ਆਪਾਂ ਟਰੈਕਟਰ ਇੱਥੇ ਮੋਡ ਕਰ ਲਓ ਬਾਈ ਇਹਦਾ, ਜੇ ਮੰਨ ਲਓ 50 ਕਰਨਾ ਹੈਗਾ ਤਾਂ ਇੱਥੇ ਕਰ ਲਓ, ਠੀਕ ਹੈ। ਬਾਕੀ ਸਟੀਅਰਿੰਗ ਆਪਾਂ ਬਾਈ ਆਹ ਲਵਾਇਆ ਹੈਗਾ, ਪਹਿਲਾਂ ਇਹਨਾਂ ਆਪਣਾ ਦੂਜਾ ਦਿੱਤਾ ਸੀਗਾ ਇਹਨਾਂ ਨੇ ਕੰਪਨੀ ਵਾਲਿਆਂ ਨੇ। ਤੇ ਇੱਧਰ ਬਾਈ ਹੁੱਡ ਲੱਗੀ ਵੀ ਹੈ ਤੇ ਆਹ ਲਾਈਟ ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਣਾ। ਤੇ ਇੱਧਰ ਬਾਈ ਆਹ ਜਮਾ ਮੈਟ ਮੂਟ ਆਹ ਨਾਲ ਆਇਆ ਸੀਗਾ ਜਿਹੜਾ ਵੀ ਹੈਗਾ। ਇੱਧਰ ਹੈਪੀ ਪੈਡਲਾਂ ਦੀ ਕੰਡੀਸ਼ਨ ਦਿਖਾ ਦੇ, ਆਹ ਬ੍ਰੇਕਾਂ ਦੀ ਕੰਡੀਸ਼ਨ ਦੇਖ ਲਓ ਬਾਈ, ਰੰਗ ਤਾਂ ਆਹ ਵੇਖ ਲਓ, ਥੱਲੇ ਤੱਕ ਤਾਂ ਆਪਣਾ ਗਿਆ ਹੀ ਨਹੀਂ ਪੈਰ, ਪੈਰ ਥੱਲੇ ਤੱਕ ਗਿਆ ਹੀ ਨਹੀਂ। ਆਹ ਚੀਜ਼ ਦੇਖੋ, ਠੀਕ ਹੈ। ਹੀਟ ਗਾਰਡ ਜਮਾ ਐਨ ਓਕੇ ਹੈ। ਆਹ ਵੀ ਹਜੇ ਵੀ ਕਾਗਜ਼ ਜੇ ਪਏ ਆ ਇਹਦੇ। ਇਹ ਮੈਂ ਤਾਂ ਕਰਕੇ ਬਾਈ ਲਾਹਤੇ ਸੀਗੇ ਵੀ ਜਦੋਂ ਟਰੈਕਟਰ ਨੂੰ ਧੋਣੇ ਆਪਾਂ, ਪਾਣੀ ਪੈ ਜਾਂਦਾ ਹੈਗਾ ਤੇ ਉਹਦੇ ਚ ਉਹ ਨਾ ਖਰਾਬ ਹੋ ਜਾਂਦੇ ਆ, ਡੱਲ ਜੇ ਹੋ ਜਾਂਦੇ, ਤਾਂ ਕਰਕੇ ਮੈਂ ਲਾਹਤਾ ਸੀਗਾ। ਇੱਧਰ ਹੈਪੀ ਆ ਜਾ, ਇੱਧਰ ਦਿਖਾ ਦੇ ਬਾਈਆਂ ਨੂੰ। ਆ ਸਹੀ ਆਈ ਜਾਂਦੀ ਹੈ ਵੀਡੀਓ ਇੱਧਰ? ਕੋਈ ਉਹ ਤਾਂ ਨਹੀਂ, ਚਾਨਣ ਜਿਹਾ ਤਾਂ ਨਹੀਂ ਪੈਂਦਾ? ਥੋੜਾ ਜਿਹਾ ਇੱਧਰ ਹੋ ਜਾ, ਇੱਧਰ ਹੋ ਜਾ। ਇਹਦੇ ਕੱਲਾ ਕੱਲਾ ਬਾਈ ਸੈਂਸਰ ਵਰਕਿੰਗ ਹੈ, ਕੋਈ ਐ ਨਹੀਂ ਕੋਈ ਸੈਂਸਰ ਨਹੀਂ ਖਰਾਬ, ਕੋਈ ਕੁਛ ਨਹੀਂ। ਆਪਣਾ ਦੇਖ ਲਓ ਬਾਈ, ਸਾਰੀ ਕੱਲੀ ਕੱਲੀ ਵਾਇਰ ਆ, ਸਾਰਾ ਕੁਝ ਬਿਲਕੁਲ ਓਰੀਜਨਲ ਆ ਯਾਰ। ਆਪਾਂ ਕੋਈ ਨਾ ਤਾਂ ਇਹਦੇ ਚ ਬਾਈ ਆਪਾਂ ਛੇੜਖਾਨੀ ਕੋਈ ਵੀ ਕਰੀ ਆ ਤੇ ਨਾ ਹੀ ਆਪਾਂ ਮੰਨ ਲਓ ਵੀ ਯਾਰ। ਇੱਧਰ ਦੇਖ ਲਓ ਬਾਈ, ਸ਼ੋ ਦਾ ਰੰਗ ਦੇਖ ਲਓ, ਜਮਾ ਐਨ ਮੂੰਹ ਦੇਖਦਾ ਬਾਈ। ਆ ਹੈਪੀ ਨੂੰ ਦੇਖ ਲਓ ਤੁਸੀਂ, ਵੀਡੀਓ ਬਣਾਈ ਵੇਖੀ ਜਾਂਦਾ ਹੈਗਾ। ਤੇ ਇੱਧਰ ਦਿਖਾ ਦੇ ਹੈਪੀ, ਜਮਾ ਇਹ ਉੱਤੋਂ ਵੀ ਸ਼ੋ ਦਾ ਰੰਗ ਦਿਖਾ ਦੇ ਯਾਰ। ਜੇ ਤੁਸੀਂ ਇਹ ਟਰੈਕਟਰ ਲੈ ਲਿਆ ਤਾਂ ਨਵਾਂ ਲੈ ਲਿਆ, ਬਸ ਗੱਲ ਇਹ ਮੁੱਕ ਗਈ। ਕਿਉਂਕਿ ਜੌਂਡੀਅਰ ਤਾਂ ਐਸੀ ਚੀਜ਼ ਆ, ਭਾਵੇਂ ਦੀ 5000 ਘੰਟੇ ਚੱਲਿਆ ਹੋਵੇ, ਟਰੈਕਟਰ ਨਵਾਂ ਤਾਂ ਨਵਾਂ ਹੀ ਰਹੂਗਾ, ਠੀਕ ਆ। ਹੈਪੀ ਇੱਧਰ ਆ ਜਾ ਹੁਣ। ਦੋ ਸਰਵਿਸਾਂ ਬਾਈ ਟਰੈਕਟਰ ਦੀਆਂ ਹੋਈਆਂ ਵੀਆਂ, ਪਹਿਲੀ 100 ਘੰਟੇ ਤੇ ਕਰਾਈ ਆਪਾਂ, ਦੂਜੀ ਕਰਾਈ ਆਪਾਂ 500 ਘੰਟੇ ਤੇ, ਠੀਕ ਹੈ। ਬਿਲਕੁਲ ਟਾਈਮ ਤੇ ਆਪਾਂ ਸਰਵਿਸ ਕਰਾਈ ਹੈ, ਕੋਈ ਐ ਨਹੀਂ ਵੀ ਟਾਈਮ ਲੰਘਾ ਕੇ ਕਰਾਈ ਆ। ਅਗਲੀ ਸਰਵਿਸ ਆਈ ਪਈ ਆ, ਉਹ ਕਰਾਉਣੀ ਹੈ। ਆਹ ਫਿਲਟਰ ਬਾਈ ਆਪਣਾ ਆਹ ਜਿਹੜੇ ਵੇਖ ਲਓ ਤੁਸੀਂ, ਜਮਾ ਨਵੇਂ ਫਿਲਟਰ ਹੈ, ਇਹ ਤਾਂ ਬਦਲੇ ਸੀਗੇ। ਇਹ ਸਰਵਿਸ ਵੇਲੇ ਬਾਈ ਬਦਲਦੇ ਹੁੰਦੇ ਆ ਇਹ ਫਿਲਟਰ, ਇੱਥੋਂ ਪਤਾ ਲੱਗ ਜੂਗਾ ਵੀ ਕਰਾਈ ਆ, ਮੰਨ ਲਓ ਸਰਵਿਸ ਬਿਲਕੁਲ ਓਕੇ ਕਰਾਈ ਆ। ਹੋਰ ਕੱਲੀ ਕੱਲੀ ਚੀਜ਼, ਹੋਰ ਬਾਈ ਕਨੋਪੀ ਨਾਲ ਦੇਵਾਂਗੇ ਆਪਾਂ। ਇਹ ਵੀ ਆਪਾਂ ਬਾਹਰੋਂ ਲਵਾਈ ਸੀਗੀ 12,000 ਰੁਪਏ ਦੀ, ਇਹ ਵੀ ਬਾਹਰੋਂ ਲਵਾਈ ਸੀ, ਇਹ ਕਨੋਪੀ ਆਪਾਂ ਨਾਲ ਦੇਵਾਂਗੇ। ਤੇ ਜੇ ਕਿਸੇ ਵੀਰ ਨੇ ਮੰਨ ਲਓ ਬਾਈ ਸਿਸਟਮ ਨਾਲ ਲੈਣਾ, 25 ਤੋਂ 30,000 ਰੁਪਏ ਦਾ ਬਾਈ ਸਿਸਟਮ ਹੈ ਇਹ, ਠੀਕ ਹੈ। ਜੇ ਬਾਈ ਸਿਸਟਮ ਕਿਸੇ ਨੇ ਨਾਲ ਲੈਣਾ, ਉਹੋ ਜਿਹੇ ਆਪਾਂ ਪੈਸੇ ਆਪਾਂ ਘੱਟ ਕਰ ਲਿਆਂਗੇ। ਤੇ ਪਰ ਇਹ ਨਹੀਂ ਵੀ ਆਪਾਂ ਟਰੈਕਟਰ ਦੇ ਨਾਲ ਹੀ ਨਹੀਂ ਦਿੰਦੇ ਸਿਸਟਮ, ਉਹੋ ਜਿਹੇ ਆਪਾਂ ਪੈਸੇ ਮੰਨ ਲਓ ਵੀ ਜੇ ਕਿਸੇ ਨੇ ਲੈਣਾ ਨਾਲ ਤਾਂ ਠੀਕ ਹੈ, ਜੇ ਨਹੀਂ ਲੈਣਾ ਉਹ ਆਪਦੀ ਇੱਛਾ, ਤੁਹਾਨੂੰ ਆਪਸ਼ਨ ਦੇਤੀ, ਉਹੋ ਜਿਹੇ ਪੈਸੇ ਆਪਾਂ ਕਰ ਲਾਂਗੇ ਮੰਨ ਲਓ। ਇਹ ਤੋਂ ਬਾਅਦ ਬਈ ਹੈਪੀ ਇੱਧਰ ਦਿਖਾ ਦੇ, ਇੱਧਰ ਤਾਂ ਦਿਖਾ ਦੇ। ਆ ਬਈ ਮੈਟਿੰਗ ਕਰਾਈ ਵੀ ਆ, ਮੈਂ ਆਪ ਕਰਾਈ ਆ ਸ਼ੌਂਕ ਦੇ ਤਰੀਕੇ ਨਾਲ। ਤੇ ਇੱਕ ਚੀਜ਼ ਹੋਰ ਹੈਪੀ, ਇੱਧਰ ਆ, ਇੱਧਰ ਆ, ਇੱਕ ਚੀਜ਼ ਹੋਰ ਦਿਖਾਵਾਂ ਮੈਂ।
ਜੇ ਆਹ ਚੀਜ਼ ਦਿਖਦੀ ਹੈ ਨਾ, ਮੰਨ ਲਓ ਵੀ ਇਹਦੇ ਉੱਤੇ ਜਿਹੜੇ ਮਗਰਾੜ ਦੇ ਸਟਿੱਕਰ ਹੁੰਦੇ ਆ, ਉਹ ਬਾਈ ਮੈਂ ਥੱਲੇ ਦੇਤੇ ਸੀ ਇਹ ਕਿ ਆਪਾਂ ਪੱਟਗੇ ਨਾ ਇਹ, ਨਾਲੇ ਤਾਂ ਇਹਦੀ ਸੇਫਟੀ ਰਵੇ ਮਗਰਾੜ ਦੀ। ਜਦੋਂ ਇਹ ਪੱਟੋਗੇ ਬਾਈ, ਬਿਲਕੁਲ ਨਵਾਂ ਇਹ ਹੈਗਾ ਗਾ ਆਪਣਾ, ਦੋ ਖਣੀ 3 ਕੁ ਮਹੀਨੇ ਹੋਏ ਆਪਾਂ ਨੂੰ ਇਹ ਟੇਪ ਲਵਾਇਆ ਨੂੰ। ਆ ਥੱਲੇ ਬਾਈ ਇਹਦੇ ਸਾਰੇ ਸਟਿੱਕਰ ਪਏ ਆ, ਠੀਕ ਹੈ। ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਵੇਖ ਲਈ ਤੁਸੀਂ, ਹੁੱਕ ਵੇਖ ਲਈ, ਤੇ ਆਹ ਵੇਖ ਲਓ, ਇਹ ਬਾਈ ਕਿਸੇ ਮਸ਼ੀਨ ਤੇ ਨਹੀਂ ਚੱਲਿਆ ਪਿਆ ਟਰੈਕਟਰ, ਮਸ਼ੀਨ ਤੇ ਨਹੀਂ ਚੜਾਇਆ ਹੋਇਆ, ਖੇਤੀ ਤੇ ਟਰੈਕਟਰ ਚੱਲਿਆ ਹੋਇਆ, ਆਪਣੇ ਸੁਪਰ ਸੀਡਰ ਤੇ ਆਪਣਾ ਟਰੈਕਟਰ ਚੱਲਿਆ ਹੋਇਆ, ਇਹ ਆਪਣੀ ਵਾਹੀ ਤੇ ਚੱਲਿਆ ਹੋਇਆ, ਹਲ ਸੁਹਾਗੇ ਤਵੀਆਂ ਤੇ ਟਰੈਕਟਰ ਚੱਲਿਆ ਹੋਇਆ। ਇਹ ਨਹੀਂਗਾ ਵੀ ਕੋਈ ਮੰਨ ਲਓ ਵੀ ਇਹਦੇ ਮਸ਼ੀਨ ਤੇ ਨਹੀਂ ਚੜਾਇਆ ਵਾ, ਕੁਝ ਨਹੀਂ, ਫੁੱਲ ਗਾਰੰਟੀ ਦੇਵਾਂਗੇ ਬਾਈ। ਇੱਕ ਸਾਲ ਮੰਨ ਲਓ ਵੀ 2023 ਦੇ ਲਾਸਟ 'ਚ ਆਪਾਂ ਲਿਆਂਦਾ ਸੀਗਾ ਤੇ 24 ਮੰਨ ਲਓ 2 ਸਾਲ ਟਰੈਕਟਰ ਚੱਲ ਗਿਆ ਤੇ ਏਜੰਸੀ 5 ਸਾਲਾਂ ਦੀ ਗਾਰੰਟੀ ਦਿੰਦੀ ਹੈ ਤੇ 3 ਸਾਲ ਹਜੇ ਤੁਹਾਡਾ ਟਰੈਕਟਰ ਗਾਰੰਟੀ 'ਚ ਪਿਆ। ਜਿਹੜਾ ਬੰਦਾ ਵੀ ਲੈ ਕੇ ਜਾਊ, ਲੱਖ 1.25 ਲੱਖ ਰੁਪਏ ਦਾ ਫਾਇਦਾ ਹੁੰਦਾ ਹੈਗਾ ਤੁਹਾਡਾ, ਠੀਕ ਹੈ। ਤੇ ਜਿਹੜਾ ਵੀ ਇਹਦੇ ਤੇ ਬਾਈ ਲੋਨ ਹੋਊਗਾ, ਉਹ ਆਪਾਂ ਕਲੀਅਰ ਕਰਾ ਕੇ ਦੇਵਾਂਗੇ ਬਿਲਕੁਲ। ਇੱਧਰ ਹੈਪੀ ਦਿਖਾ ਦੇ, ਹਿੱਸਾ ਦਿਖਾ ਦੇ। ਆਮ ਬਾਈ ਕਿਤੇ ਬਾਈ ਟਰੈਕਟਰ ਮੰਨ ਲਓ ਵੀ ਕੋਈ ਟੋਚਨ ਨਹੀਂ ਪਾਇਆ ਵਾ, ਮੰਨ ਲਓ ਵੀ ਅਗਲਾ ਇੱਥੇ ਜੇ ਟਰੈਕਟਰ ਫਸ ਜਾਂਦਾ, ਇੱਥੋਂ ਪਾ ਲੈਂਦਾ, ਟੋਚਨ ਪਾ ਲੈਂਦਾ। ਆਹ ਹਿੱਸਾ ਦੇਖ ਲਓ ਬਾਈ, ਮਾਰਕਾ ਦੇਖ ਲਓ, ਸਾਰਾ ਕੁਝ ਇਹਦੇ ਤੇ ਹੈਗਾ। ਹੈਪੀ ਅੰਦਰੋਂ ਰਿਮ ਦਿਖਾ ਦੇ, ਜਮਾ ਐਨ ਯਾਰ ਓਕੇ ਹੈ, ਜਮਾ ਜਿਵੇਂ ਏਜੰਸੀ ਚੋਂ ਲਿਆਂਦਾ ਯਾਰ ਉਹ ਚੀਜ਼ ਹੀ ਹੈ, ਠੀਕ ਹੈ। ਇਹ ਗੱਲ ਨਹੀਂ ਵੀ ਮੇਰਾ ਟਰੈਕਟਰ ਆ ਮੈਂ ਤਾਂ ਕਰਕੇ ਕਹੀ ਜਾਂਦਾ ਹੈਗਾ, ਜਿਹੜੀ ਚੀਜ਼ ਹੈਗੀ ਹੈ ਤੁਹਾਡੇ ਸਾਹਮਣੇ ਆ, ਤੁਸੀਂ ਆ ਕੇ ਦੇਖ ਲਿਓ। ਇੱਧਰ ਦਿਖਾ ਦੇ ਹੈਪੀ, ਮੈਨੂੰ ਫੜਾ ਦੇ ਫੋਨ। ਇੱਧਰ ਏਅਰ ਕਲੈਂਡਰ ਵੇਖ ਲਓ ਬਾਈ ਇਹਦਾ ਜਿਹੜਾ ਵੀ ਹੈਗਾ, ਤੇ ਇੱਧਰ ਵਾਟਰ ਬਾਡੀ, ਠੀਕ ਹੈ। ਤੇ ਟਰਬੋ ਵਾਲਾ ਬਈ ਹੈਗਾ ਇਹ ਟਰੈਕਟਰ ਜਿਹੜਾ ਵੀ ਆਉਂਦੇ ਆ ਮਾਡਲ, ਇੱਧਰ ਦੇਖ ਸਕਦੇ ਆ ਤੁਸੀਂ। ਤੇ ਇਹਦੀ ਇਹ ਗੱਲ ਬਈ ਬਹੁਤ ਵਧੀਆ, ਸ਼ੋਕਰਾਂ ਵਾਲਾ ਖੁੱਲਦਾ, ਜਿਹੜੀ ਸ਼ੋਕ ਖੁੱਲਦੀ ਹੈ। ਇੱਕ ਗੱਲ ਇਹਦੀ ਬਹੁਤ ਜ਼ਿਆਦਾ ਵਧੀਆ ਹੈਗੀ ਵੀ ਜਿਹੜਾ ਇਹ ਜਿਵੇਂ ਆਪਾਂ ਟਰਾਲੀ ਟਰੂਲੀ ਤੇ ਚਲਾਉਣਾ ਬਈ ਟਰੈਕਟਰ 50 HP ਕਰਕੇ ਚਲਾ ਸਕਦੇ ਆ, ਤੇ ਸੁਪਰ ਸੀਡਰ ਤੇ ਵਗੈਰਾ ਤੇ ਜਿਹੜਾ ਹੈਵੀ ਚੀਜ਼ ਪਾਉਣੀ ਹੈ ਜਿਹੜੇ ਵੀ ਆਪਾਂ ਯਾਰ, ਤੇ ਉਹਦੇ ਤੇ ਆਪਾਂ 57 ਕਰ ਸਕਦੇ ਆ। ਮੰਨ ਲਓ ਵੀ ਜੇ ਕੋਈ ਜ਼ਿਆਦਾ ਵੱਡਾ ਕੋਈ ਆਪਣਾ ਪਾਉਣਾ ਸੰਦ। ਤੇ ਇੱਧਰ ਦੇਖ ਲਓ ਬਈ, ਐਨ ਜਮਾ ਓਕੇ ਹੈ, ਕਿਤੋਂ ਕੋਈ ਉਹ ਨਹੀਂ, ਖਰਾਬ ਨਹੀਂ, ਕੋਈ ਗਲਿਆ ਨਹੀਂ, ਸੜਿਆ ਨਹੀਂ ਕਿਸੇ ਪਾਸੋਂ, ਕਿਉਂਕਿ ਮਾਡਲ ਹੀ 24 ਹੈ ਯਾਰ, ਨਵਾਂ ਟਰੈਕਟਰ ਹੈ, ਨਵਾਂ ਟਰੈਕਟਰ ਹੈਗਾ। ਹੋਰ ਕੀ ਚਾਹੀਦਾ? ਲੱਖ 1.25 ਲੱਖ ਰੁਪਏ ਦਾ ਤੁਹਾਡਾ ਫਾਇਦਾ ਕਰ ਦਿਆਂਗੇ, ਠੀਕ ਹੈ। ਇੰਡੀਕੇਟਰ ਵਗੈਰਾ ਸਾਰਾ ਕੁਝ ਹੈ, ਜਮਾ ਓਕੇ ਹੈਗਾ। ਹਾਰਨ ਹੂਰਨ ਜਮਾਂ ਐਨ ਓਕੇ ਆ ਬਾਈ, ਮੈਟ ਮੂਟ ਲੱਗੇ ਵੇ ਆ, ਰਿਮ ਰੂਮ ਤੁਹਾਨੂੰ ਦਿਖਾ ਤੇ, ਠੀਕ ਹੈ। ਤੁਹਾਨੂੰ ਹੁਣ ਜਾਣਕਾਰੀ ਦੇ ਦਿੰਦੇ ਆ। ਆਪਣਾ ਪਿੰਡ ਹੈਗਾ ਹੁਸਨਰ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ, ਠੀਕ ਹੈ। ਜਿਹੜੇ ਵੀ ਵੀਰ ਭਾਈ ਨੇ ਲੈਣਾ ਟਰੈਕਟਰ, ਇਹਦੀ ਬਾਈ ਡਿਮਾਂਡ ਕਰਦੇ ਆ ਆਪਾਂ 10.25 ਲੱਖ ਰੁਪਈਆ, ਠੀਕ ਹੈ। ਤੇ ਇਹਦਾ ਜਿਹੜਾ ਅੱਜ ਦਾ ਰੇਟ ਹੈ, ਮੈਂ ਤੁਹਾਨੂੰ ਏਜੰਸੀ ਚੋਂ ਦੱਸ ਦਿਆਂ, 11.25 ਲੱਖ ਰੁਪਈਆ ਬਈ ਇਹਦਾ ਟਰੈਕਟਰ ਦਾ ਰੇਟ ਹੈ। ਤੇ ਇਹ ਕੋਈ ਆਪਣਾ ਬਾਈ ਫਿਕਸ ਰੇਟ ਨਹੀਂ, ਮੈਂ ਤੁਹਾਨੂੰ ਦੱਸਿਆ, ਇਹ ਆਪਾਂ ਮੌਕੇ ਤੇ ਮਾਣ ਤਾਣ ਫੁੱਲ ਕਰਾਂਗੇ ਜਿਹੜਾ ਬੰਦਾ ਵੀ ਆਊਗਾ, ਠੀਕ ਹੈ। ਜਿਹੜਾ ਇਹਦੇ ਤੇ ਬਾਈ ਇਹਦੇ ਤੇ ਲੋਨ ਚੱਲ ਰਿਹਾ, ਉਹ ਆਪਾਂ ਅਗਲੇ ਬੰਦੇ ਨੂੰ ਕਲੀਅਰ ਕਰਕੇ ਦੇਵਾਂਗੇ, ਜਿੰਨਾ ਵੀ ਲੋਨ ਹੋਇਆ ਉਹ ਤੁਹਾਨੂੰ ਸਾਫ਼ ਕਰਕੇ ਹੀ ਮਿਲੂਗਾ, ਠੀਕ ਹੈ। ਤੇ ਹੋਰ ਕੋਈ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਨੂੰ ਫੋਨ ਕਰ ਲੇ ਬੰਦਾ, ਠੀਕ ਹੈ। ਤੇ ਨਗਦ ਕੈਸ਼ ਬਾਈ ਇਹ ਟਰੈਕਟਰ ਮਿਲੂਗਾ, ਇਹਦੇ ਉੱਤੇ ਤੁਸੀਂ ਆਪਦਾ ਨਹੀਂ ਆਪਣਾ ਵੀ ਕਰ ਸਕਦੇ, ਆਪਾਂ ਲੋਨ ਵਗੈਰਾ ਨਹੀਂ ਕਰਦੇ ਇਹਦੇ ਤੇ, ਕਿਉਂਕਿ ਆਪਣਾ ਇਹ ਕਾਰਨ ਇਹੀ ਹੈ, ਆਪਾਂ ਇਹ ਟਰੈਕਟਰ ਬਾਈ ਸੇਲ ਕਰਕੇ ਆਪਾਂ ਲਿਆਉਣਾ 4x4 tractor, ਠੀਕ ਹੈ। 4x4 ਆਪਾਂ ਦੇਖੀ ਬੈਠੇ ਟਰੈਕਟਰ, ਹੁਣ ਕੋਈ ਬੰਦਾ ਇਹ ਵੀ ਨਾ ਆਖੇ ਬਈ ਸਾਡੇ ਕੋਲੋਂ 4x4 ਲੈ ਲਾ ਤੂੰ, ਆਹ ਦੇ ਦੇ ਜਾਂ ਕਿਵੇਂ। ਆਪਾਂ ਮਿੱਤਰੋ ਟਰੈਕਟਰ ਬਿਲਕੁਲ ਨਵਾਂ ਲਿਆਉਣਾ ਹੈਗਾ। ਇਹਦੇ ਵਿੱਚ ਸਾਨੂੰ ਇੱਕ ਕਮੀ ਲੱਗੀ ਹੈ ਕਿ ਸਾਨੂੰ 4x4 ਨਹੀਂ ਅਸੀਂ ਉਦੋਂ ਟਰੈਕਟਰ ਲਿਆ, ਸਾਡਾ ਜਿਹੜਾ ਇਲਾਕਾ ਥੋੜਾ ਜਿਹਾ ਸੇਮ ਇਲਾਕਾ ਆ ਜਾਂਦਾ ਤੇ ਸੁਪਰ ਸੀਡਰ ਵਗੈਰਾ ਇਹ ਭਾਰੀਆਂ ਚੀਜ਼ਾਂ ਆਪਾਂ ਪਾਉਣੀਆਂ ਆਉਂਦੀਆਂ, ਠੀਕ ਹੈ, ਇਹਦੇ ਮਗਰ, ਤੇ ਉਸ ਕਰਕੇ ਆਪਾਂ ਨੂੰ ਬਈ 4x4 tractor ਚਾਹੀਦਾ। ਡੀਜ਼ਲ ਖਰਚਾ ਬਿਲਕੁਲ ਘੱਟ ਹੈ ਟਰੈਕਟਰ ਦਾ, 5210 ਹੋ ਗਿਆ। ਤੇ ਜਿਹੜੇ ਪੁਰਾਣੇ ਟਰੈਕਟਰ ਆਉਂਦੇ ਸੀਗੇ ਬਈ, ਉਹਨਾਂ ਨਾਲੋਂ ਯਾਰ ਬਹੁਤ ਘੱਟ ਅਸੀਂ ਆਪ ਦੀ ਐਵਰੇਜ ਕੱਢੀ ਇਹਦੇ ਤੇ। ਸੁਪਰ ਸੀਡਰ ਤੇ ਇੱਕ ਕਿੱਲਾ 45 ਮਿੰਟਾਂ ਦੇ ਵਿੱਚ ਕੱਢ ਦਿੰਦੇ ਆ ਲਾ ਕੇ। ਮੰਨ ਲਓ ਵੀ ਜਿਹੜੇ ਵੀ ਇਹ ਦੂਜਾ ਗੇਅਰ, ਇਹ ਦੂਜਾ 4 ਸਪੀਡ ਹੈ, ਇਹ ਦੂਜਾ ਗੇਅਰ ਲਾ ਕੇ ਤੇ 6.5 ਲੀਟਰ ਦੀ ਬਈ ਐਵਰੇਜ ਮਿਲੀ ਆ ਸਾਨੂੰ ਕਿੱਲੇ ਦੀ, 6.5 ਲੀਟਰ। CRD tractor ਬਾਈ ਬਹੁਤ ਘੱਟ ਡੀਜ਼ਲ ਖਾਂਦੇ ਆ। ਹੋਰ ਦਾ ਨਹੀਂ ਮੈਨੂੰ ਪਤਾ, John Deere tractor ਜਿਹੜਾ ਵੀ ਇਹ ਹੈਗਾ ਗਾ 6 ਤੋਂ 6.5 ਲੀਟਰ ਦੀ ਐਵਰੇਜ ਕੱਢਦਾ ਹੈਗਾ, ਠੀਕ ਹੈ। ਤੇ ਬਾਕੀ ਜੇ ਮੰਨ ਲਓ ਵੀ ਐਵਰੇਜ ਤੁਸੀਂ ਇੱਕ ਇਹ ਚੀਜ਼ ਹੈ, ਹੁਣ ਇਹ ਟਰੈਕਟਰ ਮਗਰ 57 HP ਮਗਰ ਜੇ ਤੁਸੀਂ 11 ਹਲ ਪਾਉਂਗੇ, ਉਹ ਬਾਈ ਨਹੀਂ ਆਪਣਾ ਐਵਰੇਜ ਨਹੀਂ ਦੇਣੀ। ਜੇ ਤੁਸੀਂ 13 ਕਲਟੀਵੇਟਰ ਇਹਦੇ ਵਾਸਤੇ ਚਾਹੀਦੀ ਆ ਬਾਈ, ਜੇ ਤੁਸੀਂ ਮੰਨ ਲਓ ਵੀ ਵਾਹਣ ਵਾਹੁਣੇ ਆ, ਠੀਕ ਹੈ, 13 ਕਲਟੀਵੇਟਰ ਬਿਲਕੁਲ ਆਰਾਮ ਨਾਲ ਖਿੱਚ ਸਕਦਾ। 16 9 28 ਦੇ ਟਾਇਰ ਹੈਗੇ ਇਹਦੇ, ਠੀਕ ਹੈ। ਤੇ ਬਾਕੀ ਹੋਰ ਚੀਜ਼ਾਂ ਤੁਹਾਡੇ ਸਾਰੇ ਸਾਹਮਣੇ ਆ। ਨਵੀਂ ਬੈਟਰੀ ਆ ਜਮਾ ਐਨ ਓਕੇ, ਫਾਲਤੂ ਕੋਈ ਲਾਈਟ ਵਗੈਰਾ ਨਹੀਂ ਲੱਗੀ ਵੀ। ਮੂਹਰੇ ਲੱਗੀ ਵੀ ਹੈ ਬਈ LED, ਪਿੱਛੇ ਵੀ LED ਲੱਗੀਆਂ ਹੋਈਆਂ। ਜਿਹੜੀ ਚੀਜ਼ ਸਰਦੀ ਨਹੀਂ ਸੀ ਆਪਾਂ ਉਹ ਲਾਈ ਹੈ, ਕੋਈ ਬੈਟਰੀ ਤੇ ਕੋਈ ਬੋਝ ਨਹੀਂ ਪਾਇਆ ਆਪਾਂ ਵੀ ਵਾਧੂ ਤਾਰਾਂ ਗੱਪਾ ਲਾ ਕੇ, ਕੋਈ ਥੱਲੇ ਥੁੱਲੇ ਲਾਈਟ ਕੁਝ ਨਹੀਂ ਲੱਗੀ ਵੀ, ਕੱਲੀਆਂ ਤਿੰਨ ਲਾਈਟਾਂ ਲੱਗੀਆਂ, ਮੂਹਰੇ ਬਾਰ ਲਾਈਟ ਲੱਗੀ ਵੀ ਹੈ ਤੇ ਪਿੱਛੇ LED ਲਾਈਟਾਂ ਲੱਗੀਆਂ ਹੋਈਆਂ ਬਾਈ। ਤੇ ਹੋਰ ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਆਪਾਂ ਨੂੰ ਫੋਨ ਕਰ ਲਿਓ, ਆਪਾਂ ਨੰਬਰ ਬਈ ਵੀਡੀਓ ਤੇ ਚੱਲੀ ਜਾਂਦਾ ਹੈਗਾ। ਤੇ ਕਾਰਨ ਬਸ ਇਹ ਹੈ ਕਿ ਆਪਾਂ 4x4 tractor ਲੈਣਾ ਹੈਗਾ ਤੇ ਇਹ ਦੇ ਕੇ, ਠੀਕ ਹੈ।
ਤੇ ਮੌਕੇ ਤੇ ਬਾਕੀ ਲੈਸ ਕਰ ਦਿਆਂਗੇ। 10.25 ਲੱਖ ਰੁਪਏ ਡਿਮਾਂਡ ਕਰਦੇ ਆ ਆਪਾਂ। ਜੇ ਡੈਕ ਕਿਸੇ ਨੇ ਲੈਣਾ ਹੋਵੇ ਤਾਂ ਵੀ ਠੀਕ ਹੈ, ਜੇ ਨਹੀਂ ਲੈਣਾ ਤਾਂ ਉਹ ਵੀ ਆਪਾਂ ਕਰ ਲਾਂਗੇ, ਜਿਵੇਂ ਵੀ ਐਡਜਸਟਮੈਂਟ ਆਊਗੀ। ਠੀਕ ਹੈ ਮਿੱਤਰੋ, ਧੰਨਵਾਦ।